NRI ਲੁੱਟ ਮਾਮਲੇ ਦੇ ਵਿੱਚ ਪੁਲਿਸ ਨੇ ਦੋਸ਼ੀਆਂ ਨੂੰ ਕੀਤਾ ਗ੍ਰਿਫਤਾਰ, ਚਾਰ ਦੋਸ਼ੀ ਚੜੇ ਪੁਲਿਸ ਦੇ ਹੱਥੇ। ਤੁਹਾਨੂੰ ਦੱਸ ਦਈਏ ਕਿ ਸ਼੍ਰੀ AnandpurSahib ਦੇ ਰੇਲਵੇ ਸਟੇਸ਼ਨ ਦੇ ਕੋਲ ਜਿਹੜੀ ਇਹ ਲੁੱਟ ਹੁੰਦੀ ਹੈ, ਦਰਅਸਲ ਕੁਝ ਜਿਹੜੇ ਨੌਜਵਾਨ ਹੁੰਦੇ ਨੇ, ਲੁਟੇਰੇ ਹੁੰਦੇ ਨੇ, ਇੱਕ NRI ਵਿਅਕਤੀ ਦੇ ਕੋਲੋਂ ਸਮਾਨ ਲੁੱਟ ਲੈਂਦੇ ਨੇ ਤੇ ਮੁੜ ਕੇ ਉਸ ਨੂੰ ਜ਼ਖਮੀ ਕਰ ਦਿੰਦੇ ਨੇ। ਤਾਂ ਉਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਜਿਹੜੀ ਹੈ ਦਰਜ ਕਰਵਾਈ ਜਾਂਦੀ ਹੈ, ਸ਼ਿਕਾਇਤ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਨੇ ਚੁਸਤੀ ਦਿਖਾਉਂਦੇ ਹੋਏ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ।
Yeah, I just want to thank the Punjab Police for all of their hard work. I mean, seeing the whole group of them work tirelessly day and night to help solve the case, to apprehend the suspects. And they've been like very friendly and very helpful along the way. So I really want to thank them for all of their hard work.
ਮਿਤੀ 7/4 ਨੂੰ ਇੱਕ ਟੂਰਿਸਟ ਸੀ, ਬੇਸਿਕਲੀ ਉਹ ਆਸਟ੍ਰੇਲੀਆ ਦੇ ਆ, ਵੈਸਟ ਆਸਟ੍ਰੇਲੀਆ ਨੂੰ ਬਿਲੋਂਗ ਕਰਦੇ ਆ, ਮਿਸਟਰ ਕਿਊਕਨ। ਉਹ AnandpurSahib ਆਏ ਸੀ ਤੇ ਉਹ ਰੇਲਵੇ ਲਾਈਨਾਂ 'ਤੇ ਕਦੇ ਸ਼ਾਇਦ ਉਹ ਸਮੋਕਿੰਗ ਵਗੈਰਾ ਕਰਨ ਲਈ ਚਲੇ ਗਏ ਤੇ ਉੱਥੇ ਉਹਨਾਂ ਨੂੰ ਕੁਛ ਅਨਨਾਊਨ ਅਪਰੋਕਸੀਮੇਟ 10 ਆਦਮੀ ਲਿਖਿਆ ਉਹਨਾਂ ਨੇ, ਉਹ ਉਹਨਾਂ ਨੂੰ ਮਿਲੇ ਤੇ ਉਹਨਾਂ ਨੇ ਉਹਦੇ ਨਾਲ ਮਾਰਕੁੱਟ ਕੀਤੀ ਅਤੇ ਉਹਨਾਂ ਦਾ ਜਿਹੜਾ ਸਮਾਨ ਸੀ ਉਹ ਖੋਹ ਲਿਆ ਤੇ ਜਿਹਦੇ 'ਚ ਕਾਫੀ ਸਮਾਨ ਸੀ ਉਹਨਾਂ ਦਾ। ਉਸ ਤੋਂ ਬਾਅਦ ਉਹਨਾਂ ਨੂੰ ਉੱਥੇ ਇੱਕ ਪ੍ਰਾਈਵੇਟ ਆਦਮੀ ਗੁਰਵਿੰਦਰ ਸਿੰਘ, ਉਹ ਸਿਵਲ ਹਸਪੀਟਲ ਲੈ ਗਿਆ ਤੇ ਸਾਨੂੰ ਕਰੀਬ ਕਰੀਬ 10 ਵਜੇ ਸਾਨੂੰ ਇਤਲਾਹ ਮਿਲ ਗਈ ਸੀ 7 ਤਰੀਕ ਨੂੰ। ਤੇ ਉਸ ਤੋਂ ਬਾਅਦ ਉਹ ਡਾਕਟਰ ਸਾਹਿਬ ਤੋਂ ਉਹਨਾਂ ਦੀ ਫਿਟਨੈਸ ਦੇ ਮੁਤੱਲਕ ਪਤਾ ਕੀਤਾ ਤੇ ਉਹ ਅਨਫਿਟ ਸੀ। ਕੱਲ੍ਹ ਫਿਰ ਉਹਨਾਂ ਦਾ ਫਿਟਨੈਸ ਲੈ ਕੇ ਉਹਨਾਂ ਦੀ ਸਟੇਟਮੈਂਟ ਰਿਕਾਰਡ ਕੀਤੀ ਤੇ ਡਕੈਤੀ ਸੈਕਸ਼ਨ ਜਿਹੜੀਆਂ ਹੈਗੀਆਂ ਉਹਦੇ ਤਹਿਤ ਅਸੀਂ 310 ਮੁਕੱਦਮਾ ਦਰਜ ਕਰਕੇ ਜਿਹੜੀ ਤਫਤੀਸ਼ ਸ਼ੁਰੂ ਕੀਤੀ। ਤੇ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਚਾਰ ਜਿਹੜੇ ਇਹਦੇ 'ਚ ਅਕਿਊਜ਼ਡ ਹੈ ਮਦਈ ਦੀ ਸ਼ਨਾਖਤ 'ਤੇ ਔਰ with the help of civilian citizen ਅਸੀਂ ਉਹਨਾਂ ਨੂੰ ਐਪਰੀਹੈਂਡ ਕਰਕੇ ਅਰੈਸਟ ਕਰ ਲਿਆ ਤੇ ਉਹਨਾਂ ਕੋਲੋਂ ਰੋਬਰੀ ਕੀਤਾ ਹੋਇਆ ਜਿਹੜਾ ਸਮਾਨ ਸੀ, 3 ਆਰਟੀਕਲਸ, ਤਿੰਨ ਚੀਜ਼ਾਂ ਬਰਾਮਦ ਕਰ ਲਈਆਂ ਵੱਖ ਵੱਖ ਬੰਦਿਆਂ ਤੋਂ। ਤੇ ਹੁਣ ਅਸੀਂ ਜਿਹੜੇ ਇਹਨਾਂ ਦੇ ਸਾਥੀ ਹਨ ਉਹਨਾਂ ਦੇ ਕੋਈ ਪਰਮਾਨੈਂਟਲੀ ਐਡਰੈਸ ਜਾਂ ਨਾਮ ਪਤਾ ਨਹੀਂ ਇਹਨਾਂ ਨੂੰ ਹਜੇ ਤੱਕ ਮਾਲੂਮ ਹੈ। ਫਿਰ ਵੀ ਅਸੀਂ ਇਹਨਾਂ ਦਾ ਅੱਜ ਕੋਰਟ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਲਵਾਂਗੇ ਅਤੇ ਹੋਰ ਬਰਾਮਦਗੀ ਕਰਵਾਉਣ ਅਤੇ ਇਹਨਾਂ ਦੇ ਸਾਥੀਆਂ ਦੇ ਨਾਮ ਪਤਾ ਅਤੇ ਉਹਨਾਂ ਦੇ ਐਡਰੈਸ ਪਤਾ ਕਰਾਂਗੇ ਤੇ ਹੋਰ ਇਹਨਾਂ ਨੇ ਕਿਹੜੀਆਂ ਇਹੋ ਜਿਹੀਆਂ ਵਾਰਦਾਤਾਂ ਕੀਤੀਆਂ ਉਹਦੇ ਬਾਰੇ ਵੀ ਪਤਾ ਕੀਤਾ ਜਾਊਗਾ। ਤੇ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਵੇਗਾ।
ਮਾਮਲਾ ਜਿਹੜਾ 10
ਅਨਨਾਊਨ 10, ਅਪਰੋਕਸੀਮੇਟ 10।
ਤੇ ਬਰਾਮਦ ਕੀ ਕੀ ਸਮਾਨ ਹੋਇਆ?
ਹਾਂ, ਬਰਾਮਦ ਫਿਲਹਾਲ ਅਸੀਂ ਜਿਹੜਾ ਇੱਕ ਅਕਿਊਜ਼ਡ ਕਪਲ ਹੈ ਉਹ ਤੋਂ ਅਸੀਂ ਏਅਰਪੈਡ ਬਰਾਮਦ ਕੀਤਾ ਤੇ ਸੋਹਣ ਲਾਲ ਤੋਂ ਅਸੀਂ ਐਪਲ ਘੜੀ ਸਮਾਰਟ ਬਸ ਉਹਦੀ ਉਹ ਬਰਾਮਦ ਕਰ ਲਈ ਤੇ ਰਾਮ ਕੁਮਾਰ ਤੋਂ ਏਅਰ ਟੈਗ ਅਤੇ ਜਿਹੜਾ ਤਰਸ਼ੂਲ ਹੈ ਇਹ ਤੋਂ ਫਿਲਹਾਲ ਹਜੇ ਬਰਾਮਦਗੀ ਕੋਈ ਨਹੀਂ ਹੋਈ ਹੈ।
ਇਹ ਜਿਹੜੇ ਚਾਰ ਅਕਿਊਜ਼ਡ ਤੁਸੀਂ
ਇਹਨਾਂ 'ਚੋਂ ਦੋ ਬੰਦੇ ਬੇਸਿਕਲੀ ਬਿਹਾਰ ਦੇ ਆ, ਇੱਕ ਬੇਸਿਕਲੀ ਬੰਦਾ ਨੇਪਾਲ ਦਾ ਤੇ ਇੱਕ ਕੁੰਬੜਾ ਮੋਹਾਲੀ। ਤੇ ਇਹਦੇ ਜਿਹੜਾ ਮੋਹਾਲੀ ਵਾਲਾ ਕੁੰਬੜਾ ਵਾਲਾ, ਇਹਦੇ ਅਗੇਂਸਟ ਇੱਕ ਮੁਕੱਦਮਾ ਪਹਿਲਾਂ ਵੀ ਚੋਰੀ ਦਾ ਥਾਣੇ ਸੁਹਾਣੇ ਵਿੱਚ ਦਰਜ ਹੈ 2022 ਦਾ।
ਠੀਕ ਹੈ ਜੀ।
ਹਾਂਜੀ।
ਇਸ ਤਰ੍ਹਾਂ ਰੈਗੂਲਰ
ਸਾਡੀ ਪਰਮਾਨੈਂਟਲੀ ਡਿਊਟੀ ਹੈ, ਉਹ ਤਾਂ ਸਟੇਸ਼ਨ ਤੇ ਤਾਂ ਚੱਲਦੀ ਰਹਿੰਦੀ ਹੈ, ਰੇਲਵੇ ਸਟੇਸ਼ਨ ਅਨੰਦਪੁਰ ਸਾਹਿਬ ਤੇ ਕੀਰਤਪੁਰ ਸਾਹਿਬ ਅਤੇ ਭਨੂਪੜੀ, ਇਹ ਤਿੰਨੇ ਇਸ ਚੌਕੀ ਜੁਰਿਸਡਿਕਸ਼ਨ ਪੈਂਦੇ ਆ ਤੇ ਫਿਰ ਵੀ ਰੈਂਡਮ ਤੌਰ ਤੇ ਜਿਹੜਾ ਉਹ ਰੇਲਵੇ ਟਰੈਕ ਤੇ ਵੀ ਜਿਹੜੀ ਚੈਕਿੰਗ ਕੀਤੀ ਜਾਂਦੀ ਹੈ।
ਕੋਈ ਹੈ ਇਸ ਤਰ੍ਹਾਂ ਦਾ ਅੱਗੇ ਭਵਿੱਖ?
ਕੱਲ੍ਹ ਵੀ ਇਸ ਵਿਸ਼ੇ 'ਚ ਮੇਰੀ ਸਿਟੀ ਇੰਚਾਰਜ ਨਾਲ ਮੀਟਿੰਗ ਹੋਈ ਹੈ ਅਨੰਦਪੁਰ ਸਾਹਿਬ ਨਾਲ ਤੇ ਅੱਗੇ ਵਾਸਤੇ ਅਸੀਂ ਉਹਨਾਂ ਨਾਲ ਮਿਲ ਕੇ ਤੇ ਇਹੋ ਜਿਹੇ ਬੰਦਿਆਂ ਨੂੰ ਅਸੀਂ ਰੇਲਵੇ ਟਰੈਕ ਤੇ ਕਰਾਂਗੇ ਡਿਟੈਕਟ ਤੇ ਜਾਂ ਜਿੱਥੇ ਵੀ ਕਿਤੇ ਹੋਰ ਪਾਸੇ ਮਿਲਦੇ ਹੋਏ ਲੱਭਾਂਗੇ ਇਹਨਾਂ ਨੂੰ।
ਸਰ, ਜਿੰਨੇ ਬੰਦੇ ਤੁਹਾਡੇ ਕੋਲ
ਕੋਲ ਫਿਲਹਾਲ ਕਿਸੇ ਕੋਲ ਨਾ ਕੋਈ ਆਧਾਰ ਕਾਰਡ ਹੈ, ਨਾ ਹੀ ਕੋਈ ਹੋਰ ਪੈਨ ਕਾਰਡ ਹੈ, ਨਾ ਕੋਈ ਆਇਡੈਂਟੀਫਿਕੇਸ਼ਨ ਦੀ ਕੋਈ ਚੀਜ਼ ਨਹੀਂ ਹੈ।
ਜੀ।
ਵਿਕਟਮ ਨੂੰ ਕੱਲ੍ਹ 9 ਵਜੇ ਹੀ ਡਿਸਚਾਰਜ ਕਰਤਾ ਸੀ। ਜਿਹੜੀਆਂ ਉਹਦੇ ਦੋ ਇੰਜਰੀਜ਼ ਹਨ, ਉਹ ਸਿੰਪਲ ਤੇ ਬਲੰਟ ਹੈਗੀਆਂ।
ਠੀਕ ਹੈ ਜੀ।
ਕੋਈ ਖਤਰੇ ਵਾਲੀ ਗੱਲ ਨਹੀਂ ਹੈ ਤੇ ਇਸ ਸਮੇਂ ਉਹ ਅਨੰਦਪੁਰ 'ਚ ਪ੍ਰੈਜ਼ੈਂਟ ਹੈਗੇ।
ਠੀਕ ਹੈ ਜੀ। ਉਹਨਾਂ ਦਾ ਪਾਸਪੋਰਟ ਵੀ ਸੁਣਿਆ ਸੀ ਕਿ
ਤੇ ਸਾਨੂੰ ਨੂੰ ਅਸੀਂ ਜਿਹੜਾ ਲੱਭਣ ਲਈ ਇਹ ਉਪਰਾਲੇ ਕਰ ਰਹੇ ਹਾਂ, ਇਹਨਾਂ ਦਾ ਵੀ ਰਿਮਾਂਡ ਲੈ ਰਹੇ ਹਾਂ ਤੇ ਜਿਹੜੇ ਇਹਨਾਂ ਦੇ ਸਾਥੀ ਉਹਨਾਂ ਦੀ ਵੀ ਤਲਾਸ਼ ਕਰ ਰਹੇ ਹਾਂ ਤੇ ਮੇ ਵੀ ਸਾਨੂੰ ਬੜੀ ਆਸ ਹੈ ਕਿ ਅਸੀਂ ਕਰ ਲਾਂਗੇ, ਉਹਨੂੰ ਲੱਭ ਲਾਂਗੇ।